ਆ ਲਓ, ਰੋਟੀ ਖਾਓ।
ਮੈਂ ਰੋਟੀ ਨਹੀਂ ਖਾਣੀ।
ਕਿਉਂ ਨਹੀਂ ਖਾਣੀ?
ਨਹੀਂ, ਮੈਨੂੰ ਭੁੱਖ ਨਹੀਂ ਹੈਗੀ।
ਤੈਨੂੰ ਮੈਂ ਕਿਹਾ ਨਾ ਰੋਟੀ ਖਾਣੀ ਆ, ਫਿਰ ਦਵਾਈ ਵੀ ਤੇ ਖਾਣੀ ਆ ਨਾ।
ਮੈਂ ਦਵਾਈ ਖਾ ਲੂੰ ਨਾ ਬਾਅਦ ਚ ਰੋਟੀ ਖਾ ਕੇ।
ਰੋਟੀ ਖਾ ਪਹਿਲਾਂ, ਫਿਰ ਦਵਾਈ ਖਾਣੀ ਬਾਅਦ ਚ। ਖਾ ਰੋਟੀ। ਬੇਲਾ ਚੰਗੀ ਤਰ੍ਹਾਂ ਨਹੀਂ ਖਾਣੀ।
ਮੈਂ ਉਲਝ ਜਿਹੀ ਗਈ ਆਂ। ਇੰਨਾ ਮੈਨੂੰ ਕੁੱਟਿਆ, ਪਿਆਰ ਆਪਣੇ ਤੋਂ ਜ਼ਿਆਦਾ, ਇਹਨਾਂ ਦਾ ਕਿਹੜਾ ਰੂਪ ਸੱਚ ਆ?
ਫੜ, ਲੈ ਫੜ, ਪਾਣੀ ਪੀ। ਹੂੰ, ਗੁੱਡ ਗਰਲ। ਵੇਖਿਆ ਨਾ, ਏਦਾਂ ਖਾਈ ਦੀ ਰੋਟੀ। ਹੁਣ ਤੂੰ ਦਵਾਈ ਖਾ ਲਾ ਫਿਰ, ਚੰਗਾ?
ਠੀਕ ਆ, ਮੈਂ ਖਾ ਲੂੰਗੀ ਦਵਾਈ।
ਗੁਰਮੀਤ, ਮੈਨੂੰ ਪਤਾ ਤੇਰੇ ਦਿਮਾਗ 'ਚ ਕੀ ਚੱਲਦਾ ਵਾ। ਤੂੰ ਹਾਲੇ ਵੀ ਮੇਰੇ ਨਾਲ ਨਾਰਾਜ਼ ਵਾ ਨਾ? ਯਾਰ, ਮੈਨੂੰ ਮਾਫ ਕਰ ਦੇ। ਵੇਲਾ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਿਆ, ਮੈਂ ਹੁਣ ਤੈਨੂੰ ਫੇਰ ਕਹਿੰਦਾ, ਮੈਨੂੰ ਮਾਫ ਕਰ ਦੇ। ਮੇਰੀ ਪਹਿਲੀ ਤੇ ਆਖਰੀ ਗਲਤੀ ਆ।
ਸੱਚੀ ਤੁਸੀਂ ਏਦਾਂ ਬਾਅਦ ਚ ਨਹੀਂ ਕਰੋਗੇ?
ਨਹੀਂ, ਪੱਕਾ ਪ੍ਰੋਮਿਸ ਤੇਰੇ ਨਾਲ ਮੈਂ। ਆ ਵੇਲਾ, ਮੈਂ ਤੇਰੇ ਨਾਲ ਪ੍ਰੋਮਿਸ ਕਰਨਾ, ਮੈਂ ਕਦੀ ਵੀ ਦੁਬਾਰਾ ਨਹੀਂ ਤੈਨੂੰ ਹੱਥ ਚੁੱਕੂੰਗਾ ਤੇਰੇ ਤੇ।
ਮੈਂ ਨਾ ਤੁਹਾਡੇ ਨਾਲ ਚਾਰ ਲਾਵਾਂ ਲੈ ਕੇ ਆਈ ਹਾਂ। ਪਲੀਜ਼, ਮੇਰੇ ਵੀ ਦਿਲ 'ਚ ਨਾ ਤੁਹਾਡੇ ਲਈ ਬਹੁਤ ਪਿਆਰ ਸੀ, ਪਰ ਏਦਾਂ ਤੁਹਾਨੂੰ ਵੇਖ ਕੇ ਨਾ ਤੇ ਮੇਰਾ ਤੇ ਵਿਸ਼ਵਾਸ ਜਿਹਾ ਹੀ ਉੱਠ ਗਿਆ। ਇੱਕ ਵਾਰੀ ਤੇ ਮੇਰੇ ਮਨ 'ਚ ਇਹੀ ਆ ਗਿਆ ਸੀ ਕਿ ਮੈਂ ਨਹੀਂ ਰਹਿ ਸਕਦੀ ਏਦਾਂ ਤੁਹਾਡੇ ਨਾਲ।
ਇਹ ਕਿੱਦਾਂ ਤੂੰ ਸੋਚ ਲਿਆ?
ਸੋਚ ਕੀ ਲਿਆ, ਤੁਸੀਂ ਜਦੋਂ ਏਦਾਂ ਕਰਦੇ ਆ।
ਤੂੰ ਵੀ ਮੇਰੀ ਗੱਲ ਨੂੰ ਸਮਝਣਾ, ਮੈਂ ਤੈਨੂੰ ਕਿਉਂ ਗੁੱਸੇ ਹੁੰਨਾ ਵਾ।
ਮੈਂ ਵੀ ਨਾ ਤੁਹਾਡਾ ਪਿਆਰ ਵੇਖ ਕੇ ਤੇ ਪਿਘਲ ਗਈ ਆ। ਇੱਕ ਵਾਰੀ ਨਾ ਮੈਂ ਫੇਰ ਤੁਹਾਨੂੰ ਮੌਕਾ ਦਿੰਨੀ ਆ।
ਮੈਨੂੰ ਪਤਾ ਵਾ ਤੂੰ ਮੇਰਾ ਪਿਆਰ ਵੇਖ ਕੇ ਪਿਘਲ ਗਈ ਆ, ਤੇ ਪਰ ਇਹ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਯਾਰ, ਦੁਨੀਆ ਬਹੁਤ ਗੰਦੀ ਆ, ਤੂੰ ਦੁਨੀਆ ਨੂੰ ਨਹੀਂ ਸਮਝਦੀ। ਮੈਨੂੰ ਪਤਾ ਹੈ।
ਕਿਉਂ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਮਨੀ?
ਉਹ ਤੇਰੇ ਤੇ ਵਿਸ਼ਵਾਸ ਤੇ ਹੈਗਾ ਵਾ, ਤੂੰ ਦੁਨੀਆ ਨੂੰ ਨਹੀਂ ਜਾਣਦੀ। ਮੈਂ ਤੈਨੂੰ ਇਹੋ ਤੇ ਗੱਲ ਵਾਰ-ਵਾਰ ਤੈਨੂੰ ਕਹਿਣ ਦਿਆਂ ਵਾਂ, ਤੂੰ ਸਮਝਦੀ ਕਿਉਂ ਨਹੀਂ ਉਹ ਗੱਲ ਨੂੰ?
ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਪਰ ਤੁਸੀਂ ਵੀ ਨਾ ਇੰਨੀ ਬੈਕਵਰਡ ਸੋਚ ਨਾ ਨਾ ਰੱਖੋ। ਤੁਸੀਂ ਕਿੰਨਾ ਮੈਨੂੰ ਮਾਰਿਆ ਤੇ ਮੇਰੇ ਕਿੰਨੇ ਸਰੀਰ ਦੁਖਣ ਡਿਆ ਮੇਰਾ ਸਾਰਾ, ਤੁਸੀਂ ਜਾਣਦੇ ਹੋ ਨਾ ਕਿਹੜੇ ਤਰੀਕੇ ਤੁਸੀਂ ਮੈਨੂੰ ਮਾਰਿਆ ਵਾ।
ਮੈਂ ਤੇਰੇ ਕੋਲ ਮਾਫੀ ਮੰਗਦਾ, ਮੈਂ ਤੈਨੂੰ ਵੇਲਾ ਬਾਰ-ਬਾਰ ਇੱਕੋ ਗੱਲ ਕਹਿਣ ਦਿਆਂ, ਮੈਨੂੰ ਮਾਫ ਕਰ ਦੇ, ਮੈਂ ਗਾਂਹ ਤੋਂ ਨਹੀਂ ਇਦਾਂ ਕਰਦਾ। ਮੈਂ ਤੈਨੂੰ ਨਾ ਪੱਕਾ ਪ੍ਰੋਮਿਸ ਕਰਦਾ, ਗਾਂਹ ਤੋਂ ਮੈਂ ਕਦੀ ਤੇਰੇ ਤੇ ਹੱਥ ਨਹੀਂ ਚੁੱਕੂਗਾ।
ਬਸ ਮੈਨੂੰ ਨਾ ਕਦੀ ਸ਼ਿਕਾਇਤ ਦਾ ਮੌਕਾ ਨਹੀਂ ਚਾਹੀਦਾ। ਮੇਰਾ ਮਨ ਪਿਘਲ ਗਿਆ ਤੁਹਾਡੇ ਵੱਲ ਵੇਖ ਕੇ ਫੇਰ।
ਚੱਲ ਕੋਈ ਗੱਲ ਨਹੀਂ, ਤੂੰ ਹੁਣ ਏਦਾਂ ਕਰ, ਹੁਣ ਤੂੰ ਖੁਸ਼ ਰਹਿ ਤੇ ਰੋਟੀ ਤੂੰ ਖਾ ਲਈ ਹੈ ਨਾ, ਹੁਣ ਤੂੰ ਦਵਾਈ ਖਾ ਲਾ, ਦਵਾਈ ਖਾ ਕੇ ਤੇ ਰੈਸਟ ਕਰ ਲਾ ਘਰੇ, ਚੰਗਾ?
ਚਲੋ ਕੋਈ ਗੱਲ ਨਹੀਂ।
ਹਾਂ, ਮੈਂ ਇਸ ਤੈਨੂੰ ਕੁੱਟਿਆ ਨਾ ਜਿਹੜਾ, ਇਹਦੇ ਬਦਲੇ ਤੈਨੂੰ ਇੱਕ ਸਰਪ੍ਰਾਈਜ਼ ਦਊਂਗਾ, ਤੂੰ ਵੇਖੀ। ਮੈਂ ਗਲਤੀ ਕੀਤੀ ਹੈ ਨਾ, ਗਲਤੀ ਦਾ ਹੁਣ ਪਛਤਾਵਾ ਵੀ ਮੈਂ ਹੀ ਕਰੂੰਗਾ, ਤੂੰ ਟੈਨਸ਼ਨ ਨਾ ਲੈ, ਚੰਗਾ? ਓਕੇ।
ਓਹੋ, ਜੇ ਮੰਮੀ ਮੀਂਹ ਨਾ ਨਾ ਹੁੰਦਾ ਹੁਣ ਸਾਰੀ ਮੈਂ ਸਫਾਈਆਂ ਕਰ ਦੇਣੀਆਂ ਕੈਰੀ ਦੀਆਂ ਤੇ ਨਵੀਂ ਸਬਜ਼ੀ ਬੀਜਣ ਵਾਲੇ ਬਣਨਾ ਹੈ।
ਮੀਂਹ ਵੇਖ ਕਿੱਦਾਂ ਸ਼ਰਾਟੇ। ਹੋਰ ਤੇ ਭਿੰਡੀਆਂ ਭਾਂਡੀਆਂ ਲਾਉਂਦੇ ਤੇ ਥੋੜੇ ਬਹੁਤੇ ਗੰਢੇ ਲਾਉਂਦੇ, ਉਹ ਗੋਭੀ ਦੇ ਦੋ ਫੁੱਲ ਤੋੜੇ, ਉਹ ਵੀ ਉੱਥੇ ਹੀ ਰਹਿ ਗਏ ਦਵਾ ਦਵ।
ਮੀਂਹ ਇੱਕਦਮ ਹੀ ਆ ਗਿਆ, ਇੱਕਦਮ ਹੀ ਬੱਦਲ ਹੋ ਗਿਆ, ਚੰਗੀ ਭਲੀ ਧੁੱਪ ਖਿੜੀ ਸੀ ਸਵੇਰੇ।
ਆ ਹੁਣ ਬੱਦਲ ਦਾ ਮੌਸਮ ਆ ਨਾ, ਆਂਦੇ ਇੱਕ ਦੋ ਦਿਨ ਮੀਂਹ ਹੈਗਾ ਵਾ ਤੇ ਉਹ ਤੂੰ ਏਦਾਂ ਆਹੋ ਨਾ ਪੱਠੇ ਪੁੱਠੇ ਖਾ ਲਏ ਤੇ ਅੰਦਰ ਖੁਰਲੀ 'ਚ ਪੱਠੇ ਪਾ ਦੇ ਤੇ ਉਹ ਮਾੜਾ ਜਿਹਾ ਮੀਂਹ ਹਟਦਾ ਤੂੰ ਉਹਨਾਂ ਨੂੰ ਅੰਦਰ ਬੰਨ, ਠੰਡ ਚ ਐਵੇਂ ਨਾ ਹੁਣ ਵਿਚਾਰੀਆਂ ਬਿਮਾਰ ਹੋ ਜਾਣ।
ਡੰਗਰ ਵੀ ਰਹਿੰਦੇ ਬਾਹਰ ਹੀ ਅਜੇ ਫਿਰ। ਨਹੀਂ ਕੋਈ ਨੀ, ਠਹਿਰ ਕੇ ਬੰਨ ਦਿੰਦੇ ਆ।
ਰਾਤ ਵੀ ਸਾਰੀ ਰਾਤ ਮੀਂਹ ਪੈਂਦਾ ਰਿਹਾ ਵਾ।
ਆਹੋ, ਉਹ ਸਵੇਰੇ ਧੁੱਪ ਕਿੱਡੀ ਵਧੀਆ ਲੱਗ ਗਈ ਤੇ ਮੈਂ ਕਿਹਾ ਚੱਲ ਕਿਆਰੀ ਕੁਰੀ ਸਾਫ਼ ਹੋ ਜਾਣਗੀਆਂ ਤੇ ਇੱਕ ਅੱਧੀ ਧੁੱਪ ਲੱਗ ਗਈ ਤੇ ਗੁੱਡ ਕੇ ਤੇ ਸਬਜ਼ੀ ਸੁਬਜ਼ੀ ਬੀਜ ਦਾਂਗੇ।
ਆਹੋ
ਪਰ ਚਲੋ ਜੋ ਮਾਲਕ ਦੀ ਮਰਜ਼ੀ।
ਆਹ ਸਬਜ਼ੀ ਤਾਂ ਹੁਣ ਚੱਲ ਕੋਈ ਨੀ, ਏਦਾਂ ਡੰਗ ਫਿਰ ਹਟ ਕੇ ਲੱਗ ਜੂਗੀ।
ਆਹ ਤੇ ਹੋਰ ਕੀ ਕਰਨਾ ਫਿਰ ਹੁਣ।
ਹੁਣ ਮੈਂ ਕੀ ਕਰਨਾ, ਰੱਬ ਨਾਲ ਥੋੜੀ ਕਿਸੇ ਦਾ ਜ਼ੋਰ ਵਾ ਗਾੜੀ।
ਹੂੰ ਹੂੰ
ਸ਼ੁਕਰ ਉਹਦਾ ਮੀਂਹ ਪੈਣ ਡਿਆ, ਕਣਕਾਂ ਵਾਸਤੇ ਚੰਗਾ ਵਾ।
ਆਹੋ, ਉਂਝ ਮੰਮੀ ਗਰਮੀ ਵੀ ਛੇਤੀ ਪੈਣ ਲੱਗ ਪਈ ਸੀ ਹੁਣ।
ਹੋਰ ਦੋ ਤਿੰਨ ਦਿਨ ਹੋਏ ਬੜੀ ਗਰਮੀ ਜੀ ਲੱਗਦੀ ਸੀ।
ਹੂੰ ਹੂੰ ਹੁਣ ਇੱਥੇ ਖਲੋਤੇ ਰਹਿਣਾ ਵਾ?
ਨਹੀਂ ਇੱਥੇ ਕੋ ਖਲੋਤੇ ਰਹਿਣਾ ਵਾ, ਮੈਂ ਕਿਹਾ ਮਾੜੇ ਜਿਹੇ ਪੈਰ ਸੁੱਕਦੇ ਤੇ ਫੇਰ ਹੀ ਜਾਂਦੇ ਅੰਦਰ।
ਹਾਂ, ਆਹੋ, ਮੈਂ ਤੇ
ਬੀਬੀਆਂ ਨੇ ਵੀ ਗੁੱਸੇ ਹੋਣਾ, ਪੋਚੇ ਲਾਏ ਹੋਣੇ ਆ, ਉਹਨਾਂ ਵੀ ਤੜਫ ਤੜਫ ਪੈ ਜਾਣਾ ਵਾ।
ਉਹਨੇ ਤੇ ਕਹਿਣਾ ਚਲੋ ਬਾਹਰ, ਉਹਨਾਂ ਨੇ ਚਲੋ ਬਾਹਰ ਜਿੱਦਾਂ ਹੈ।
ਉਹਨਾਂ ਕਹਿਣਾ ਮਾਂ ਪੋ ਮਾਂ ਪੁੱਤ ਹੀ ਪੈਰ ਲਬੇੜ ਕੇ ਅੰਦਰ ਆ ਗਏ, ਵੜਨ ਦੇਣਗੀਆਂ ਨੂੰ।
ਚਲੋ ਕੋਈ ਨੀ, ਨਾਲੇ ਮੌਸਮ ਵਧੀਆ ਜਿਹਾ ਹੋਇਆ, ਉਹਨੂੰ ਚਾਹ ਚੂਹ ਬਣਾ ਕੇ ਪਿਆ ਦੇ ਇੱਕ ਵਾਰੀ।
ਆਹੋ
ਉਹਨੇ ਪਤਾ ਕੀ ਆਖਣਾ, ਬਹੁਤ ਥੱਕ ਗਏ ਜੇ ਤੁਸੀਂ ਕੰਮ ਕਰਦੇ ਕਰਦੇ।
ਹੈਂ ਆ ਉਹਨਾਂ ਨੇ ਇੱਕ ਦੀਆਂ ਚਾਰ ਚਾਰ ਦੇਣੀਆਂ, ਉਹ ਕਿਹੜੀਆਂ ਘੱਟ ਵਾ ਅੰਦਰ ਬੈਠੀਆਂ ਜਿਹੜੀਆਂ।
ਆਹੋ ਮੰਮੀ ਮੀਂਹ ਵੱਧ ਗਿਆ ਇੰਦਾ ਹੁਣ ਤੇ।
ਲੈ ਆ ਵੀ ਆ ਗਈ ਉਹ ਨਿਕਲ ਕੇ।
ਨਾ ਤੁਸੀਂ ਕਿਹੜਾ ਲੂਣ ਹੀ ਉੱਥੇ ਖੁਰ ਚੱਲੇ ਸੀ, ਥੋੜਾ ਕਿਤੇ ਕੰਮ ਰਹਿ ਗਿਆ ਸੀ, ਉਹ ਵੀ ਕਰਕੇ ਆਉਂਦੇ ਹਾਂ।
ਬੜੀ ਸਿਆਣੀ ਹੈ ਉਹ ਗੱਲ, ਖਾਣ ਪੀਣ ਨੂੰ ਰਿਸ਼ ਉਹ ਗੱਲ ਇਹਦੀ ਆ, ਸਬਜ਼ੀ ਸਾਰਿਆਂ ਨਾਲੋਂ ਤੂੰ ਖਾਵੇਂ ਤੇ ਗੋਡੇ ਮੈਨੂੰ ਕਰਾਵੇਂ, ਬੰਦਾ ਨਾਲ ਕਰਾ ਆਂਦਾ ਵਾ, ਪਾਣੀ ਫੜਾ ਕੇ ਤੇ ਭੱਜੀਆਂ ਹੀ ਅੰਦਰ ਨੂੰ।
ਰੇਚ ਤੇ ਖਾਣ ਨੂੰ ਤੰਬੇ। ਆਹੋ ਗੱਲ ਇਹਦੀ ਆ। ਤੇ ਮੀਂਹ ਚ ਅਸੀਂ ਮਰੀਏ।
ਆਹਾ ਹਾ ਹਾ ਹਾ, ਜਿਹੜੇ ਇੰਨੇ ਫੇਰੇ ਲਾਏ ਮੈਂ ਮਗਰ, ਕਦੀ ਚਾਹ ਲੈ ਆ, ਕਦੀ ਪਾਣੀ ਲੈ ਆ, ਖਲੋਣ ਤੇ ਤੁਸੀਂ ਮੈਨੂੰ ਦਿੰਦੇ ਨਹੀਂ, ਤੁਹਾਡੇ ਨਾਲੋਂ ਵੱਧ ਤੇ ਕੰਮ ਮੇਰਾ ਵਾ।
ਹੂੰ ਫੇਰੇ ਨਾ ਮਾਰਦੀ, ਉੱਥੇ ਮਾਰਦੀ ਦਬਕਾ ਇੱਕ, ਕਿ ਬਹੁਤ ਗਾੜੀ ਜ਼ੋਰ ਆ, ਕਿੱਲਾ ਗੋਡਣ ਵਾਲੇ ਤੁਹਾਨੂੰ ਚਾਹ ਹੀ ਪੈ ਗਈ ਆ, ਨਾਲ ਮੈਂ ਤੁਹਾਡੇ ਕਰਾਉਣੀ, ਮਿੰਟੋ ਮਿੰਟ ਕੰਮ ਨਿਬੜ ਜਾਣਾ ਸੀ ਮੀਂਹ ਤੋਂ ਪਹਿਲਾਂ।
ਉਹ ਚਾਰ ਟੱਪ ਮਾਰਦੀ। ਤੇ ਮੇਰੀ ਗੱਲ ਸੁਣੋ, ਇੱਥੇ ਗੱਲਾਂ ਕਰਨ ਦੇ, ਉਹਨਾਂ ਦੇ ਅੰਦਰਲਿਆਂ ਦੀ ਸੁਲਾਹ ਹੋਈ ਕਿ ਨਹੀਂ?
ਮੰਮੀ ਤੁਹਾਨੂੰ ਪਤਾ ਤਾਂ ਹੈਗਾ ਮਣੀ ਦੇ ਸੁਭਾਅ ਦਾ, ਘੜੀ ਚੋਂ ਦੀ ਤੋਲਾ ਤੇ ਘੜੀ ਚੋਂ ਦੀ ਮਾਸਾ। ਹੁਣੇ ਹੁਣੇ ਜੂ- ਜੂਤ ਪਤਾਣ ਹੋਣ ਡਈ ਸੀ ਤੇ ਹੁਣੇ ਮੈਂ ਜਦੋਂ ਬਾਹਰ ਬੈਠੀ ਹਾਂ, ਹੱਸ ਖੇਡ ਕੇ ਬਾਹਰ ਨਿਕਲਣਾ ਤੇ ਰੋਟੀਆਂ ਪਾ ਪਾ ਖਾਣ ਡਿਆ ਸੀ। ਤੇ ਜਦੋਂ ਮੈਂ ਚਾਹ ਬਣਾਉਣ ਡਈ ਹਾਂ ਤੇ ਬੜੇ ਖੁਸ਼ ਸੀ ਦੋਵੇਂ ਜਣੇ। ਉਹਨਾਂ ਦਾ ਕਿਹੜਾ ਪਤਾ ਲੱਗਦਾ ਵਾ ਕਿਹੜੇ ਵੇਲੇ ਉਹਨਾਂ ਨੇ ਖੁਸ਼ ਹੋ ਜਾਣਾ ਤੇ ਕਿਹੜੇ ਵੇਲੇ ਉਹਨਾਂ ਨਾਲ ਲੜ ਪੈਣਾ। ਆਂਢ ਗੁਆਂਢ ਨੂੰ ਤਮਾਸ਼ਾ ਹੀ ਦਿਖਾਲਦੇ ਆ।
ਉਹ ਮੰਮੀ ਇਹਨਾਂ ਦੀ ਗੱਲ ਤੇ ਨਹੀਂ ਬੋਲਣ ਦਾ ਫਾਇਦਾ ਕੋਈ ਵੀ। ਚੱਲ ਇੰਨਾ ਚੰਗਾ ਵਾ, ਖੁਸ਼ ਵਾ, ਪ੍ਰਾਹੁਣੇ ਆਉਣ ਵਾਲੇ ਆ, ਅੱਜ ਆ ਜਾਣ ਸਵੇਰੇ ਆ ਜਾਣ, ਖੁਸ਼ ਰਹਿਣਗੇ ਤੇ ਵਧੀਆ ਰਹੂਗਾ।
ਆਹੋ, ਨਾਲੇ ਫਿਰ ਹੁਣ ਅਸੀਂ ਵੀ ਕੀ ਜਵਾਬ ਦੇਵਾਂਗੇ ਉਹਨਾਂ ਨੂੰ? ਜੇ ਐਂ ਤੇ ਏਦਾਂ ਕਰਨਗੇ ਮੂੰਹ ਵੱਟ ਕੇ, ਕੋਈ ਐ ਨੂੰ ਬੂਥਾ ਹੋ ਕੇ ਤੇ ਐ ਨੂੰ ਹੋਊਗਾ। ਚੱਲ ਚੰਗਾ ਵਾ। ਬਾਕੀ ਬਲਜੀਤ, ਤੂੰ ਵੀ ਪੁੱਤ ਦੇ ਲਾਗੇ ਜੇ ਬਹਿਨੀ ਹੁੰਨੀ ਨਾ, ਤੂੰ ਉਹਨੂੰ ਇਹ ਨਾ ਕਿਹਾ ਕਰ ਵੀ ਆਊਂ ਆ ਤੇ ਜਾਊਂ ਆ, ਹੱਲਾ ਸ਼ੇਰੀਆਂ ਨਾ ਦਿਆ ਕਰ, ਚੰਗਾ?
ਮੰਮੀ ਮੈਂ ਕਾਹਦੀਆਂ ਹੱਲਾ ਸ਼ੇਰੀਆਂ ਦੇਣੀਆਂ ਵਾ, ਕਸੂਰ ਤੇ ਸਾਰਾ ਮਣੀ ਦਾ ਵਾ। ਮੈਂ ਭਲਾ ਕਦੀ ਡਾਕਟਰ ਤੇ ਦਵਾਈ ਲੈਣ ਗਈ ਆ? ਜੇ ਉਹ ਚਲ ਗਈ, ਡਾਕਟਰ ਨੇ ਹੱਥ ਲਾ ਹੀ ਦਿੱਤਾ, ਨਬਜ਼ ਨੇ ਚੈੱਕ ਨਹੀਂ ਕਰਨੀ? ਫੇਰ ਕੀ, ਕਈ ਡਾਕਟਰ ਨਬਜ਼ ਚੈੱਕ ਕਰਦੇ ਤੇ ਕਈ ਥਰਮਾਮੀਟਰ ਲਾ ਲੈਂਦੇ ਆ। ਇਹਦਾ ਤੇ ਵੱਖਰਾ ਹੀ ਅਸੂਲ ਆ ਦੁਨੀਆ ਨਾਲੋਂ। ਹੱਥ ਕਿਉਂ ਲਾਇਆ, ਤੈਨੂੰ ਟੀਕਾ ਕਿਉਂ ਲਾਇਆ? ਡਾਕਟਰ ਨੇ ਟੀਕਾ ਵੀ ਲਾਉਣਾ ਤੇ ਉਹਨੇ ਉਹ ਲ- ਨਬਜ਼ ਵੀ ਵੇਖਣੀ ਆ। ਆ ਤੁਹਾਡੇ ਮੁੰਡੇ 'ਚ ਜ਼ਿਆਦਾ ਕਸੂਰ ਵਾ।
ਮੇਰੀ ਗੱਲ ਸੁਣ, ਏਦਾਂ ਨੀ ਕਰੀਦਾ ਹੁੰਦਾ। ਰਘਬੀਰ ਦਾ ਸੁਭਾਅ ਵਾ ਹੋਰ, ਉਹਦਾ ਵਾ ਹੋਰ, ਉਹਦਾ ਖੜਵੜਾ ਸੁਭਾਅ ਵਾ, ਗੁੱਸੇ ਖੋਰਾ ਵਾ, ਤਾਂ ਆਪਣੇ ਬੰਦੇ ਦਾ ਸੁਭਾਅ ਪਾਉਣਾ ਚਾਹੀਦਾ। ਇਹ ਥੋੜੀ ਆ ਵੀ ਹੁਣ ਜੇ ਉਹ ਕਹਿੰਦਾ ਵਾ ਤੇ ਉਹਦੀ ਮੰਨ ਲੈਂਦੀ। ਕਿਉਂ ਛਿੱਤਰਾਂ ਦਾ ਹੁਣ ਆਪ ਇਹਨੇ ਭਾਅ ਪੁੱਛਿਆ ਤੇ ਛਿੱਤਰ ਖਾ ਲੇ, ਨਾਲੇ ਲੜਾਈ ਪਾਈ ਉਦੋਂ ਦੀ ਇਹਨਾਂ ਨੇ।
ਮ-
ਉਹ ਤੁਸੀਂ ਦੋਵੇਂ ਜਾਣੀਆਂ ਨਾ ਜਦੋਂ ਇੱਕ ਦੂਜੇ ਨਾਲ, ਇਹਨਾਂ ਦੋਵਾਂ ਨੂੰ ਇੱਕ ਦੂਜੇ ਦੇ ਸੁਭਾਅ ਦਾ ਪਤਾ ਸੀ।
ਰਘਬੀਰ
ਉਹ ਜਦੋਂ ਆਂਦੇ ਨੇ ਕਿ ਸਾਹਮਣੇ ਖੂਹ ਹੋਵੇ ਤੇ ਪਰੇ ਦੇ ਲੰਘਣਾ ਜਿਹੜਾ, ਇਹਨਾਂ ਜਾਣ ਬੁੱਝ ਕੇ ਖੂਹ 'ਚ ਛਾਲ ਮਾਰੀ ਆ। ਪਤਾ ਮਨੀ ਨੂੰ ਵੀ ਸੀ ਕਿ ਉਹ ਦੋਹਰੇ ਵਿਆਹੀ ਆ ਤੇ ਗੁਰਮੀਤ ਨੂੰ ਵੀ ਪਤਾ ਕਿ ਮਨੀ ਦਾ ਸੁਭਾਅ ਕਿਦਾਂ ਦਾ ਵਾ। ਇਹਦੇ 'ਚ ਆਪਾਂ ਨੂੰ ਕੁਛ ਨਹੀਂ ਕਰ ਸਕਦੇ, ਜੇ ਇਹਨਾਂ ਕੀਤੀਆਂ ਤੇ ਭੁਗਤਣ ਦੋਵੇਂ ਜਾਣੇ।
ਰਘਬੀਰ ਕੀ ਪਤਾ ਉੱਥੇ ਸੁਭਾਅ ਆਪਣਾ ਵਿਖਾ ਲਿਆ ਕਿ ਨਹੀਂ ਵਿਖਾ ਲਿਆ। ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ ਤੇ ਵਿਖਾਉਣ ਦੇ ਹੋਰ ਹੁੰਦੇ ਆ। ਤੇ ਮੰਮੀ ਆਪਣੇ ਮੁੰਡੇ 'ਚ ਕਸੂਰ ਨਹੀਂ ਕਰਦੀ ਤੇ ਬਗਾਨੀ ਧੀ 'ਚ ਕੱਢੀ ਜਾਂਦੀ। ਚੂੜਾ ਉਹਦੇ ਹੱਥੀਂ ਆ, ਮੂੰਹ ਤੇ ਉਹਦੇ ਕੋੜੇ ਕੋੜੇ ਨਿਸ਼ਾਨ ਪਾਤੇ ਆ, ਆ ਨੀਲ ਹਟਣ ਡਏ ਕਿਤੇ।
ਤੇ ਫਿਰ ਉਹਨੇ ਪਵਾਏ ਤੇ ਪਏ ਆ। ਕਿਉਂ ਇਹ ਕੰਮ ਕਰਦੀ ਪੁੱਠੇ?
ਉਹ ਚਲੋ ਮੰਮੀ
ਜੇ ਤੈਨੂੰ ਨਹੀਂ ਪਸੰਦ ਆ ਕਿ ਨਾ ਕਰਿਆ ਕਰਿਓ।
ਹੁਣ ਤੁਸੀਂ ਇਦਾਂ ਕਰੋ, ਉਹ ਪੋਣਾ ਜਿਹਾ ਜਿਹਦਾ ਗਰਮ ਕਰਕੇ ਹੱਟ ਕਿਤੇ ਲਾਉਂਦੇ ਹੋ, ਸੱਟ ਲੱਗੀ ਤੇ ਉਦਾਂ ਦੇ ਸੇਕ ਸੂਕ ਤੋਂ ਜਿਹੜਾ ਖੂਨ ਖਾਂਦਾ ਉਹਦਾ ਗਾਂਹ ਪਛਾਂ ਹੋਵੇ, ਉਹਦੇ ਨੀਲ ਨੂੰ ਘਟਣ ਥੋੜੇ ਬਹੁਤੇ।
ਆਹੋ
ਮੈਂ ਹੁਣ ਕੀ ਕਰਾਂ? ਮੈਂ ਹੁਣ ਇਹਨਾਂ ਦੇ ਪੌਣੇ ਤੱਤੇ ਕਰ ਕਰ ਇਹਨਾਂ ਦੇ ਨੀਲ ਹਟਾਵਾਂ। ਬਲਜੀਤ, ਤਾਂ ਹੀ ਤੇ ਮੈਂ ਤੁਹਾਨੂੰ ਕਹਿੰਦੀ ਸੀ ਵੀ ਆਪਣੀ ਪਸੰਦ ਦੀ ਕੁੜੀ ਲਿਆਈਏ। ਤੁਹਾਨੂੰ ਪਤਾ ਤਾਂ ਹੈਗਾ ਰਘਬੀਰ, ਜਿਹੜੀ ਇਹਦੀ ਪਸੰਦ ਹੋਵੇ ਚੀਜ਼ ਕੋਈ, ਇਹ ਤਾਂ ਆਪਣੇ ਤੋਂ ਜਰਾ ਨੀ ਪਰੇ ਕਰਦਾ।
ਪਰ ਮੰਮੀ ਉਹਨੇ ਠੇਕਾ ਵਾ ਕਿ ਜੇ ਇਹਨੂੰ ਪਸੰਦ ਆ ਤੇ ਪਰੇ ਨਹੀਂ ਕਰਦਾ। ਵਿਆਹ ਇਹਨੇ ਕੀਤਾ ਵਾ, ਉਹਦੀ ਪਸੰਦ ਨਾ ਪਸੰਦ ਵੀ ਜਾਣਨਾ ਇਹਦਾ ਫਰਜ਼ ਵਾ ਨਾ।
ਮੰਮੀ ਨਾਲੇ ਚੀਜ਼ ਵਿੱਚ ਤੇ ਜਨਾਨੀ ਵਿੱਚ ਬੜਾ ਫਰਕ ਹੁੰਦਾ ਵਾ। ਚੀਜ਼ ਗਲ ਨਾਲ ਲਾ ਕੇ ਰੱਖ ਸਕਦੇ ਆ, ਜਨਾਨੀ ਨੂੰ ਹਮੇਸ਼ਾ ਗਲ 'ਚ ਪਰੋ ਕੇ ਨਹੀਂ ਰੱਖ ਸਕਦੇ। ਆਹ ਤਾਂ ਤੁਹਾਡੀ ਇੱਥੇ ਗੱਲ।
ਥੋੜਾ ਬਹੁਤਾ ਤੇ ਸਮਝਾਓ ਮਣੀ ਨੂੰ ਵੀ ਪਹਿਲਾਂ ਜੋ ਹੋਣਾ ਹੀ ਹੋ ਗਿਆ, ਜੇ ਖਿਡੌਣਾ ਲਾਤਾ ਲੈਣ ਤੇ ਉਹ ਹਿੱਕ ਨਾਲ ਲਾ ਲਿਆ। ਇਹ ਜਨਾਨੀ ਆ, ਇਹਨੇ ਬਾਹਰ ਵੀ ਨਿਕਲਣਾ ਤੇ ਲੋਕਾਂ ਨੇ ਵੇਖਣਾ ਵੀ ਆ।
ਬਲਜੀਤ, ਤੁਸੀਂ ਮੇਰੀ ਗੱਲ ਨੂੰ ਸਮਝਦੇ ਨਹੀਂ। ਹੁਣ ਇਹਨੂੰ ਬਾਰ- ਆਪਣੀ ਗੁਰਮੀਤ ਨੂੰ ਢਾਲਣਾ ਪੈਣਾ ਵਾ ਨਾ, ਇਹਨੇ ਨਹੀਂ ਢਾਲਣਾ। ਤੈਨੂੰ ਪਤਾ ਹੈ ਉਹ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਉਹ ਮੰਮੀ, ਇਹੋ ਹੀ ਗੱਲ ਮਨੀ ਨੂੰ ਕਹੋ ਕਿ ਪੁੱਤ, ਜਿੱਦਾਂ ਦੀ ਤੇਰੀ ਘਰ ਦੀ ਨਾ, ਥੋੜਾ ਬਹੁਤਾ ਉਹਦਾ ਤੂੰ ਵੀ ਐਡਜਸਟ ਕਰ। ਇਹ ਨਹੀਂ ਕਿ ਜਿੱਦਾਂ ਤੂੰ ਕਹਿੰਦਾ ਉਦਾਂ ਹੀ ਉਹਨੇ ਕਰਨਾ ਵਾ। ਤੂੰ ਵੀ ਉਹਦੀ ਗੱਲ ਮੰਨਿਆ ਕਰ ਕੋਈ ਨਾ ਕੋਈ।
ਰਹੀ ਗੱਲ ਮੰਮੀ ਪਸੰਦ ਦੀ, ਇਹ ਕੁੱਤਾ ਨਹੀਂ ਆ ਜਿਹੜਾ ਮਾਰ ਕੇ ਸੁੱਟਤਾ, ਜਨਾਨੀ ਆ, ਜਨਾਨੀ ਨੂੰ ਬੜੇ ਹਿਸਾਬ ਨਾਲ ਰੱਖਣਾ ਪੈਂਦਾ ਵਾ।
ਬਲਜੀਤ, ਜੇ ਤੇ ਰਸੂਲਾਂ ਤੇ ਚੱਲੂਗੀ ਫੇਰ ਸਾਰੇ ਕੰਮ ਸੈੱਟ ਵਾ, ਤੇ ਜੇ ਨਾ ਚੱਲੀ ਤੇ ਫੇਰ ਤਾਂ ਰੋਜ਼ ਛਿੱਤਰ ਹੀ ਖਾਣੇ ਆ। ਤੈਨੂੰ ਪਤਾ ਤਾਂ ਹੈ ਉਹਦੇ ਸੁਭਾਅ ਦਾ ਜਿੱਦਾਂ ਦਾ ਹੈਗਾ।
ਨਹੀਂ, ਅਸੂਲ ਕਰ ਰਹੀ ਹੈ ਮਹਾਰਾਜਾ ਪਟਿਆਲਾ ਵਾ ਕਿ ਅਸੂਲ ਵਾ?
ਤੇ ਫੇਰ ਤੈਨੂੰ ਪਤਾ ਤਾਂ ਹੈਗਾ ਵਾ ਆਪਣੇ ਭਰਾ ਦਾ ਕਿੱਦਾਂ ਦਾ ਉਹ।
ਤੁਹਾਡੀਆਂ ਹੀ ਮਿਹਰਬਾਨੀਆਂ ਵਾ, ਕੰਨ 'ਚ ਪਿਆ ਨਾ ਦੁਖੇ।
ਉਹੋ ਤਾਂ ਗੱਲ ਆ ਵੀਰ, ਜੇ ਇਹੋ ਕੰਮ ਕਿਤੇ ਜਨਾਨੀ ਨੇ ਕੀਤਾ ਹੁੰਦਾ ਨਾ ਤੇ ਫਿਰ ਮੰਮੀ ਤੁਸੀਂ ਵੀ ਤੇ ਮੈਂ ਵੀ ਦਿਵਾਲੇ ਹੋਣਾ ਸੀ।
ਉਦੋਂ ਤਾਰਾਂ ਵੱਜ ਜਾਣਗੀਆਂ, ਗੁੱਡੇ ਵੱਜ ਜਾਣਗੇ, ਹਾਂ ਵੀ ਕੁ- ਕੁੜੀ ਨੇ ਹੱਥ ਚੁੱਕਦਾ ਮੁੰਡੇ ਤੇ।
ਤੇ ਫਿਰ ਕੀ ਕਰੀਏ ਹੁਣ ਦੱਸ? ਇਹ ਦੋਵਾਂ ਜਣੇ ਰਚੇ ਮਿਚੇ ਸੀ, ਦੋਵਾਂ ਨੇ ਵਿਆਹ ਕਰ ਲਿਆ, ਹੁਣ ਅਸੀਂ ਤਾਂ ਕੁਛ ਕਰ ਨਹੀਂ ਸਕਦੇ। ਜੋ ਮਰਜ਼ੀ ਕਰਨ ਨਾ ਕਰਨ, ਖਾਣ ਦੇ ਛਿੱਤਰ ਜਾਂ ਰਜਾਮੰਦੀ ਨਾਲ ਰਹਿਣਾ, ਅਸੀਂ ਕੀ ਕਰੀਏ ਹੁਣ?
ਚਲੋ ਛੱਡੋ ਇਹਨਾਂ ਗੱਲਾਂ ਨੂੰ, ਆਓ ਚਲੀ ਚਾਹ ਚੂਹ ਪੀਏ।
ਗੁਰਮੀਤ,
ਹਾਂਜੀ ਦੀਦੀ।
ਆ ਹੁਣ ਤੇ ਤੇਰਾ ਮੂੰਹ ਠੀਕ ਠੀਕ ਜਿਹਾ ਲੱਗਣ ਡਿਆ ਵਾ।
ਹਾਂਜੀ ਦੀਦੀ, ਕੁਛ ਦਾਗ ਘਟੇ ਆ, ਮੈਂ ਨਾ ਉਹ ਲਾਈ ਸੀ, ਮੇਰੇ ਕੋਲ ਹੈਗੀ ਸੀ ਕਰੀਮ।
ਚੱਲ ਭੈਣਾ, ਜਿੱਦਾਂ ਤੇਰਾ ਘਰ ਵਾਲਾ ਕਹਿੰਦਾ ਨਾ ਉਦਾਂ ਹੀ ਕਰ ਲਿਆ ਕਰ। ਮੈਨੂੰ ਪਤਾ ਕਿੰਨੀ ਟੈਨਸ਼ਨ ਸੀ, ਮੈਂ ਕਿਹਾ ਉਹ ਮੰਮੀ ਨੇ ਆ ਜਾਣਾ ਤੇ ਉਧਰੋਂ ਤੇਰੇ ਦਾਗ ਦਿਖਣੇ ਆ, ਉਹਨਾਂ ਨੇ ਕਹਿਣਾ ਚੂੜਾ ਹਜੇ ਹੱਥਾਂ ਤੋਂ ਲੱਥਾ ਨਹੀਂ, ਪਤਾ ਨਹੀਂ ਕੀ ਕਰਨ ਲੱਗ ਪਏ ਆ। ਆ ਤੇਰੇ ਘਰ ਵਾਲੇ ਦਾ ਤੇ ਕਸੂਰ ਕੱਢਣਾ ਨਹੀਂ ਸੀ, ਉਹ ਮੰਮੀ ਦਾ ਤੇ ਮੇਰਾ ਕੱਢ ਦੇਣਾ ਲੋਕਾਂ ਨੇ। ਫਿਰ ਜਠਾਣੀ ਦਰਾਣੀ ਤੇ ਨਨਾਣਾ ਵਾਲੀ ਹੋ ਜਾਂਦੇ ਹੁੰਦੇ, ਤੈਨੂੰ ਪਤਾ ਤੇ ਹੈਗਾ।
ਨਹੀਂ ਨਹੀਂ ਦੀਦੀ, ਤੁਸੀਂ ਇਦਾਂ ਦੀ ਗੱਲ ਨਾ ਕਰੋ। ਤੁਹਾਡਾ ਕਸੂਰ ਤਾਂ ਤਾਂ ਹੀ ਕੱਢਣਗੇ ਨਾ ਜੇ ਮੇਰੇ ਮੂੰਹੋਂ ਕੋਈ ਗੱਲ ਨਿਕਲੂ। ਦੀਦੀ, ਕਸੂਰ ਪੇਕੇ ਤਾਂ ਹੀ ਨਿਕਲਦਾ ਹੁੰਦਾ ਜੋ ਧੀ ਕਵੇ।
ਚੱਲ ਗੁਰਮੀਤ, ਤੂੰ ਤੇ ਮੰਨ ਲਿਆ, ਨਾਲੇ ਤੂੰ ਤੇ ਕਹਿ ਵੀ ਦਿੱਤਾ, ਪਰ ਜਿਹੜਾ ਸ਼ਰੀਕਾ ਭਾਈਚਾਰਾ ਨਾ ਇਹ ਨਹੀਂ ਮੰਨਦਾ ਹੁੰਦਾ। ਪਹਿਲੀ ਸੱਟੀ ਉਹਨੇ ਤੇਰੇ ਮੂੰਹ ਵੱਲ ਵੇਖ ਕੇ ਆਹੋ ਗੱਲ ਕਹਿਣੀ ਸੀ, ਦਰਾਣੀ ਨਹੀਂ ਜਠਾਣੀ ਨਹੀਂ ਚੰਗੀ ਹੋਣੀ ਜਾਂ ਸੱਸ ਨਹੀਂ ਚੰਗੀ ਹੋਣੀ। ਹੁਣ ਮੈਂ ਮੈਂ ਵੀ ਤੇ ਇੱਕ ਤਰ੍ਹਾਂ ਸਰੀਕਾ ਹੀ ਬਣ ਜਾਂਦਾ, ਉਹਨਾਂ ਨੇ ਸਰੀਕਾ ਸਾਨੂੰ ਬਣਾ ਦੇਣਾ ਸੀ ਤੇ ਗੱਲਾਂ ਕਰ ਕਰ ਮਾਰ ਦੇਣਾ ਸੀ।
ਇਹ ਏਦਾਂ ਕਿੱਦਾਂ ਦੀਦੀ ਕੋਈ ਸਰੀਕਾ ਬਣਾ ਦਊਗਾ? ਦਰਾਣੀ ਜਠਾਣੀ ਜੇ ਸਮਝੇ ਨਾ ਤਾਂ ਸਭ ਤੋਂ ਵੱਡਾ ਰਿਸ਼ਤਾ ਹੁੰਦਾ ਭੈਣਾਂ ਭੈਣਾਂ ਦਾ ਇਹੀ। ਆਪਣੀ ਭੈਣ ਨੇ ਤੇ ਕਦੋਂ ਫੋਨ ਕਰਾਂਗੇ ਜਾਂ ਜਾਵਾਂ ਆਵਾਂਗੇ ਫੇਰ ਗੱਲ ਕਰਾਂਗੇ। ਭੈਣਾਂ ਭੈਣਾਂ ਅਸਲੀ ਦਰਾਣੀ ਜਠਾਣੀਆਂ ਹੀ ਹੁੰਦੀਆਂ ਐ। ਤੁਸੀਂ ਨਾ ਇਹ ਗੱਲ ਦੀ ਚਿੰਤਾ ਕਰਿਆ ਕਰੋ ਬਿਲਕੁਲ। ਇਹ ਤੇ ਦੀਦੀ ਪਤਾ ਨਹੀਂ ਮੇਰੇ ਕਰਮਾਂ ਦਾ ਹੀ ਦੁੱਖ ਸੀ, ਪਰ ਫੇਰ ਮੈਂ ਕਹਿੰਨੀ ਆ ਚਲੋ ਆਈ ਨੇਰੀ ਟਲ ਗਈ।
ਚੱਲ ਕੋਈ ਨਹੀਂ, ਆਹੋ ਉਹ ਟਲ ਗਈ, ਨਾਲੇ ਹੁਣ ਉਹ ਖੁਸ਼ ਵਾ। ਨਾਲੇ ਜਿਸ ਤਰ੍ਹਾਂ ਉਹ ਕਹਿੰਦਾ ਹੁੰਦਾ ਨਾ ਉਸ ਤਰ੍ਹਾਂ ਹੀ ਕਰ ਲਿਆ ਕਰ। ਬੰਦੇ ਦਾ ਮਨ ਭਾਫ ਲਈਦਾ ਵਾ ਵੀ ਇਹ ਕੀ ਚਾਹੁੰਦੇ ਆ, ਹਨਾ।
ਦੀਦੀ, ਉਸ ਤਰ੍ਹਾਂ ਮੈਂ ਗਲਤ ਤੇ ਕੁਛ ਨਹੀਂ ਕਰਦੀ, ਮੈਨੂੰ ਸਮਝ ਆਉਂਦੀ ਨਹੀਂ ਕਿ ਮੈਂ ਕਿਹੜੀ ਗਲਤੀ ਕੀਤੀ ਹੈ।
ਚੱਲ ਕੋਈ ਗੱਲ ਨਹੀਂ, ਬੜੀਆਂ ਗੱਲਾਂ ਹੁੰਦੀਆਂ ਵਾ, ਬੰਦੇ ਦਾ ਮੂਡ ਹੀ ਹੁੰਦਾ ਇਹ ਮੂਡ ਦਾ ਨਹੀਂ ਪਤਾ ਲੱਗਦਾ। ਏਦਾਂ ਕਰ, ਜਾ ਵੇਖ ਕੇ ਮੀਂਹ ਹਟਿਆ ਕਿ ਨਹੀਂ, ਬੜੇ ਕੱਪੜੇ ਸੁੱਕਣੇ ਪਾਉਣ ਵਾਲੇ ਆ, ਉਹ ਸਮੈਲ ਮਾਰ ਜਾਣੇ ਆ।
ਉੱਪਰ ਪਾਉਣੇ ਆ?
ਆ ਉੱਤੇ ਪਾ ਦਿੰਦੇ ਆ, ਹਵਾ ਫਿਰ ਜੂਗੀ ਮਾਸਾ।
ਚਲੋ ਕੋਈ ਨਾ, ਮੈਂ ਵੇਖ ਕੇ ਆਉਣੀ ਆ।
ਆ ਜਾ ਵੇਖ।
ਉਧਰ ਨਹੀਂ ਕਰਦੇ ਬੋਰੀਆਂ ਪਰ ਵੇ ਇਹ ਕਿੱਧਰ ਕਿੱਧਰੋਂ ਆਇਆ ਵਾ?
ਹਾਂਜੀ, ਕਿਤੇ ਨਹੀਂ ਆ, ਗੁਰਮੀਤ ਵਾਸਤੇ ਗਿਫਟ ਲੈ ਕੇ ਆਇਆ ਏ।
ਵਿਖਾ ਭਲਾ ਕੀ ਆ?
ਨਹੀਂ ਮੰਮੀ, ਤੁਹਾਨੂੰ ਨਹੀਂ ਦਿਖਾਉਣਾ, ਸਰਪ੍ਰਾਈਜ਼ ਵਾ ਉਹਦੇ ਵਾਸਤੇ।
ਹਾਏ ਹਾਏ, ਵਿਖਾ ਤੇ ਸਹੀ ਤੇਰਾ ਕਿ ਮੈਨੂੰ ਕੀ ਆ।
ਉਹ ਨਹੀਂ ਮੰਮੀ, ਰਹਿਣ ਦੋ, ਕੋਈ ਗੱਲ ਨਹੀਂ ਆ, ਸਰਪ੍ਰਾਈਜ਼ ਉਹਦੇ ਵਾਸਤੇ ਮੈਂ ਲਿਆਂਦਾ ਵਾ।
ਕਿਤੇ ਮੂੰਹ ਤੇਰਾ, ਕਦੀ ਤੂੰ ਉਹਨਾਂ ਨਾਲ ਲੜਦਾ, ਕਦੀ ਤੈਨੂੰ ਕੁੱਟਦਾ, ਕਦੀ ਮਾਰਦਾ ਵਾ, ਕਿ ਸਾਡੇ ਸਾਹਮਣੇ ਚਲਿੱਤਰ ਕਰਦਾ ਵਾ।
ਉਹ ਨਹੀਂ ਮੰਮੀ, ਮੈਂ ਹੀ ਕੁੱਟਦਾ ਵਾ ਉਹਨੂੰ, ਹੋਰ ਤਾਂ ਨਹੀਂ ਕੁੱਟਦਾ ਨਾ।
ਤੇਰਾ ਤਾਂ ਕੋਈ ਕਾਕਾ ਪਤਾ ਹੀ ਨਹੀਂ ਲੱਗਦਾ ਹੈ, ਇੰਨੇ ਖਰਚੇ, ਕਦੀ ਤੂੰ ਉਹ ਗੱਲ ਕੋਹ ਲਿਆ ਕੋਣ ਤੂੰ ਗਿਫਟ ਲੈ ਕੇ ਆ ਗਿਆ ਵਾ, ਇਹਦੀ ਕੀ ਲੋੜ ਸੀ?
ਤੇ ਮੰਮੀ ਮੈਂ ਲਿਆ ਦਿੰਦਾ, ਫਿਰ ਕੀ ਹੋ ਗਿਆ?
ਤੇ ਤੈਨੂੰ ਘਰ ਦੇ ਖਰਚਿਆਂ ਦਾ ਨਹੀਂ ਪਤਾ ਹੈਗਾ। ਉਹ ਕੱਲਾ ਮੁੰਡਾ ਵੱਡਾ ਹੀ ਕਰੇ, ਰਘਬੀਰ ਹੀ ਕਰੇ, ਉਹਦਾ ਤੈਨੂੰ ਕੋਈ ਨਹੀਂ, ਪੈਸੇ ਨਹੀਂ ਮਿਲੇ, ਪੈਸੇ ਨਹੀਂ ਮਿਲੇ। ਆਹ ਗਿਫਟ ਲਿਆਉਣ ਨੂੰ ਕਿੱਥੋਂ ਪੈਸੇ ਮਿਲ ਗਏ ਤੈਨੂੰ?
ਤੇ ਮੰਮੀ ਮੈਂ ਕਮਾਉਣ ਦਿਆਂ, ਉਹਦੇ ਵਾਸਤੇ ਲਿਆਉਂਦਾ, ਤੇ ਫਿਰ ਕੀ ਹੋ ਗਿਆ?
ਉਹਦੇ ਵਾਸਤੇ ਕਮਾਉਂਦੇ ਤੇ ਘਰ ਦੇ ਘਰਦਿਆਂ ਨੂੰ ਫਿਰ ਬਾਹਰ ਕੱਢ ਦੇ ਹੈ, ਉਹਨਾਂ ਨੇ ਕਿੱਥੋਂ ਲੰਗਰ ਖਾਣਾ ਵਾ? ਤੁਹਾਨੂੰ ਰੋਟੀ ਪਾਣੀ ਆ, ਹਰ ਇੱਕ ਚੀਜ਼ ਚਾਹੀਦੀ ਆ। ਵਿਆਹ ਦੇ ਤੇਰੇ ਖਰਚੇ ਜੇ ਹੁਣ ਕੀਤੇ ਆ, ਉਹ ਪੈਸੇ ਸਿਰ ਚੜੇ, ਉਹ ਲਾਉਣੇ ਨਹੀਂਗੇ, ਤਾਂ ਗਿਫਟ ਲਿਆ ਲਿਆ ਕੇ ਤੈਨੂੰ ਦੇਈ ਚੱਲ ਅੰਦਰ।
ਤੇ ਫਿਰ ਕੀ ਹੋ ਗਿਆ ਮੰਮੀ? ਤੁਸੀਂ ਐਵੇਂ ਇਦਾਂ ਦੀਆਂ ਗੱਲਾਂ ਕਿਉਂ ਕਰਨ ਲੱਗ ਪਏ ਹੋ? ਤੁਸੀਂ ਦੱਸਣ ਨੂੰ ਪਹਿਲਾਂ ਆਉਂਦੇ।
ਲੈ ਦੱਸ ਕਰਾਂ ਨਾ, ਮੈਨੂੰ ਨੀ ਘਰ ਦੇ ਖ- ਖਰਚਿਆਂ ਦਾ ਪਤਾ ਲੱਗਦਾ, ਉਹ ਮੇਰੇ ਨਾਲ ਚਰਚਰ ਕਰਦੇ ਆ।
ਕੌਣ ਕਹਿੰਦਾ ਤੁਹਾਨੂੰ ਦੱਸਣ ਨੂੰ ਪਹਿਲਾਂ?
ਮੈਨੂੰ ਰਘਬੀਰ ਕਹਿੰਦਾ ਵਾ।
ਆਹ ਵੀਰ ਤੇ ਕਹਿੰਦਾ ਨਹੀਂ ਆ, ਤੁਸੀਂ ਮੰਮੀ ਕਹੀ ਜਾਂਦੇ ਐਵੇਂ ਖਾਲੀ।
ਆਹੋ ਕਿ ਕਹਿੰਦਾ ਨੀਗਾ, ਤੈਨੂੰ ਪੁੱਛ ਕੇ ਕਹਿਣਾ ਉਹਨੇ।
ਹਾਂ
ਜਿੱਦਾਂ ਤੇਰਾ ਰੋਟੀ ਪਾਣੀ ਬੰਦ ਕਰਨਗੇ, ਨਾਕਾ ਪਾਣੀ, ਉਦੋਂ ਹੀ ਤੈਨੂੰ ਫੇਰ ਪਤਾ ਲੱਗਣਾ। ਫੇਰ ਨਾ ਮੈਨੂੰ ਕਹੀਂ ਵੀ ਮਾਂ ਨੇ ਦੱਸਿਆ ਨੀਗਾ।
ਆਹੋ, ਐਵੇਂ ਖਾਲੀ ਨਾ ਨਾ ਕੋਈ ਗੱਲ ਨਾ ਕੋਈ ਬਾਤ, ਤੁਸੀਂ ਐਵੇਂ ਕਹਿੰਦੇ ਕਿ ਆਹ ਕੋਈ ਗੱਲ ਕਹਿਣ ਵਾਲੀ ਮੰਮੀ ਤੁਹਾਡੀ ਕੋ ਦੱਸਣ ਨੂੰ ਪਹਿਲਾਂ।
ਕਦੀ ਚੱਲ ਚਲਿੱਤਰ, ਕਦੀ ਅੰਦਰ ਤੇ ਕਦੀ ਬਾਹਰ। ਤੇ ਮੇਰੀ ਗੱਲ ਸੁਣ, ਏਦਾਂ ਹੀ ਜਨਾਨੀਆਂ ਭੂਏ ਚੜਦੀਆਂ।
ਮੰਮੀ ਉਹ ਨਹੀਂ ਭੂਏ ਚੜਦੀ, ਨਾ ਉਹਨੇ ਮੈਨੂੰ ਕਿਹਾ ਵਾ ਵੀ ਤੁਸੀਂ ਮੈਨੂੰ ਲਿਆ ਕੇ ਦਿਓ ਕੁਝ, ਇਹ ਆਪਣੀ ਮਰਜ਼ੀ ਨਾਲ ਮੈਂ ਲਿਆ ਕੇ ਦੇ ਦਿਆ ਉਹਨੂੰ।
ਤੇ ਮਰਜ਼ੀ ਨੇ ਤੂੰ ਅੰਦਰ ਕੁੱਟਣ ਲੱਗ ਪੈਣਾ। ਤੇਰੀ ਤਾਂ ਉਹ ਗੱਲ ਵਾ, ਨਾ ਤੂੰ ਘਰ ਦਾ ਤੇ ਨਾ ਤੂੰ ਘਰ ਦਾ, ਤੇਰਾ ਤਾਂ ਕੋਈ ਹੈ ਹੀ ਨਹੀਂ, ਨਾ ਮਾਂ ਦਾ ਬਣਦਾ ਤੇ ਨਾ ਤੂੰ ਰੰਨ ਦਾ ਹੀ ਬਣਦਾ।
ਮੰਮੀ ਮੇਰੀ ਸੁਣੋ ਗੱਲ, ਮੈਨੂੰ ਜੋ ਮਰਜ਼ੀ ਕਹਿ ਲਓ ਕੋਈ ਗੱਲ ਨਹੀਂ ਆ, ਪਰ ਗੁਰਮੀਤ ਦੇ ਖਿਲਾਫ ਮੈਂ ਇੱਕ ਗੱਲ ਨਹੀਂ ਸੁਣਨੀ।
ਅੱਛਾ, ਇੰਨੀ ਤੈਨੂੰ ਗੁਰਮੀਤ ਹੋ ਗਈ, ਸਾਰਿਆਂ ਨੂੰ ਪਿਆਰੀ ਉਹ ਹੋ ਗਈ, ਅਸੀਂ ਕੋਹੇ ਦੇ ਨਹੀਂਗੇ।
ਆਹੋ।
ਜਾਓ ਲੜੋ ਮਰੋ, ਜੋ ਮਰਜ਼ੀ ਕਰੋ, ਦਫਾ ਹੋ ਜਾ ਕੇ। ਹੱਦ ਹੋ ਗਈ ਇਹਨਾਂ ਵਾਲੀ, ਜੋ ਪੈਸਾ ਧੇਲਾ ਚੀਜ਼ਾਂ ਲਿਆ ਲਿਆ ਖਰੀਦ ਖਰੀਦ ਕੇ ਦੇਈ ਜਾਂਦਾ ਉਹਨੂੰ, ਫੇਰ ਉਹਨੂੰ ਮਾਰਦਾ। ਹਰ ਇੱਕ ਬੰਦੇ ਆਪ ਹੀ ਸੱਚਾ ਹੋਣ ਡਿਆ, ਇਹੋ ਹੀ ਚੰਗਾ ਰਹਿ ਗਿਆ ਕਿਤੇ, ਆਪ ਹੀ ਇਹੋ ਚੰਗਾ ਰਹਿ ਗਿਆ। ਨਾ ਇਹਨਾਂ ਦਾ ਪਤਾ ਲੱਗਦਾ ਨਾ ਹੋਰ, ਖਰਚੇ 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 ਜਦੋਂ ਕਰਨੇ ਨਹੀਂ ਤੈਨੂੰ ਪਤਾ ਕਿੱਥੋਂ ਲੱਗਣਾ।
ਕੀ ਹੋ ਗਿਆ, ਬੜੇ ਤਪੇ ਆਉਂਦੇ ਜੇ?
ਕੀ ਕਰਾਂ ਮੈਂ ਰਘਬੀਰ, ਆਪਾਂ ਦੀ ਗਿਫਟ ਫੇਰ ਲੈ ਕੇ ਉਹਨੂੰ ਦੇਣ ਲੱਗਾ ਵਾ। ਇਹਨਾਂ ਦਾ ਲੜਦਿਆਂ ਦਾ ਨਹੀਂ ਪਤਾ ਲੱਗਦਾ, ਇਹਨਾਂ ਦਾ ਘੁਲਦਿਆਂ ਦਾ ਨਹੀਂ ਪਤਾ ਲੱਗਦਾ, ਫੇਰ ਇਕੱਠੇ ਬੁਰੇ ਹੋਰਨਾਂ ਨੂੰ ਬਣਾਉਂਦੇ ਫਿਰਦੇ ਆ।
ਉਹ ਚੱਲ ਮੰਮੀ ਕੋਈ ਗੱਲ ਨਹੀਂ, ਗਿਫਟ ਆਪਣੀ ਘਰ ਦੀ ਵਾਸਤੇ ਹੀ ਲਿਆਂਦਾ ਉਹਨੇ। ਮੈਂ ਤਾਂ ਨਾ ਕਿ ਘਰ ਤਾਂ ਰਲ ਮਿਲ ਕੇ ਰਹਿਣ, ਖੁਸ਼ ਰਹਿਣ ਆਪਣੇ ਘਰ 'ਚ।
ਤੇਰਾ ਵੀ ਇਰਾਦਾ ਵੀ ਘਰ ਦਾ ਖਰਚਾ ਨਾ ਕੋ ਕਰੇ, ਕੱਲਾ ਹੀ ਸਿਰ ਤੇ ਪੰਡ ਚੁੱਕ ਛੱਡ ਸਾਰਿਆਂ ਦੀ।
ਉਹ ਮੰਮੀ ਆਪਣਾ ਕਮਾਉਂਦਾ ਵਾ, ਜੇ ਆਪਣੀ ਘਰ ਦੀ ਨੂੰ ਗਿਫਟ ਲਿਆ ਤਾਂ ਕਿਹੜੀ ਨੇਰੀ ਆ ਗਈ ਹੈ? ਤੇ ਗਿਫਟ ਗਾੜੀ ਉਹਨੇ ਕਿਹੜਾ ਬਹੁਤ ਮਹਿੰਗਾ ਲਿਆਂਦਾ, ਮੈਨੂੰ ਜਾਣਦਾ ਨਹੀਂ ਮੈਂ ਚੰਗੀ ਤਰ੍ਹਾਂ, ਸੌ ਨਾ ਅੱਜ ਡੇਢ ਸੌ ਦਾ ਹੋਊਗਾ, ਇਹ ਤੋਂ ਵੱਧ ਨਹੀਂ ਹੁੰਦਾ ਹੁੰਦਾ ਉਹ।
ਮੈਂ ਕਿਹਾ ਮੈਨੂੰ ਵਿਖਾ ਦੇ, ਨਹੀਂ ਹੱਥ ਲਾਉਣ ਦਿੱਤਾ।
ਉਹ ਚਲੋ ਮੰਮੀ ਕੋਈ ਗੱਲ ਨਹੀਂ, ਕੰਮ ਸਾਰੇ ਹੁੰਦੇ ਜਾਣੇ ਆ। ਮੈਂ ਕਹਿੰਦਾ ਕਿ ਮਸਤ ਰਹਿਣ ਆਪਣੇ ਘਰ 'ਚ।
ਮੇਰੀ ਗੱਲ ਸੁਣ, ਤੂੰ ਸੌ ਡੇਢ ਸੌ ਦੀ ਗੱਲ ਕਰਦਾ, ਮੈਂ ਇੱਕ ਦਿਨ ਉਹਨੂੰ ਕਿਹਾ ਗੰਢੇ ਲੈ ਆ, ਕੀ ਉਹ ਵੀ ਤੇ ਦੋ ਤਿੰਨ ਕਿਲੋ ਆ ਹੀ ਜਾਣੇ, ਚਾਰ ਕਿਲੋ, ਕਿਤੇ ਉਹ ਨਹੀਂ ਲਿਆ ਸਕਿਆ ਤੇ ਆ ਫਜ਼ੂਲ ਖਰਚ ਕਰਨ ਨੂੰ ਬੈਠਾ ਹੀ ਹੋਏ।
ਉਹ ਚੱਲ ਆਪਣਾ ਕਮਾਉਂਦਾ ਵਾ, ਸਾਡੇ ਕੋਲ ਤੇ ਨਹੀਂ ਨਾ ਮੰਗਦਾ, ਆਪਣੀ ਘਰ ਦੀ ਵਾਸਤੇ ਲੈਣ ਦਾ ਕੀ ਹੋ ਗਿਆ ਵਾ?
ਮੇਰੀ ਗੱਲ ਸੁਣ, ਕਿੱਦਾਂ ਦੀਆਂ ਕਾਕਾ ਤੂੰ ਗੱਲਾਂ ਕਰਦਾ ਵਾ? ਆਂਦਾ ਆਪਣਾ ਕਮਾਉਂਦਾ ਤੇ ਘਰ ਦੀ ਵਾਤੇ ਲੈ ਆਇਆ, ਕੀ ਗੱਲ ਘਰ ਦੇ ਖਰਚਿਆਂ ਦਾ ਨਹੀਂ ਪਤਾ ਹੈਗਾ? ਹੈਂ, ਕੱਲ ਨੂੰ ਤੈਨੂੰ ਖਰਚਾ ਕੋਈ ਨਹੀਂ, ਕੁੜੀ ਨਾਨਕੇ ਪਾਂਡੀ ਉਹਨਾਂ ਨੇ ਕੀਤਾ ਕਿਹੜੇ ਵੇਲੇ ਘੱਲ ਦੇਣਾ ਕਿਹੜੇ ਵੇਲੇ ਨਹੀਂ। ਨਾਲੇ ਪੁੱਤ ਜਵਾਨ ਧੀ ਪੁੱਤ ਤੇ ਕਿਤੇ ਛੱਡੀ ਦਾ ਵੀ ਨਹੀਂ ਹੁੰਦਾ, ਘਰ ਲੈ ਆਈਦਾ ਹੁੰਦਾ।
ਉਹ ਮੰਮੀ ਮੈਂ ਕਿਹੜਾ ਚਾਅ ਨਾਲ ਘਲਾਇਆ, ਉਹਦੇ ਹਟਦੇ ਹੀ ਨਹੀਂ, ਸਾਡੇ ਨਿਆਣੇ ਦਾ ਜੀ ਨਹੀਂ ਲੱਗਦਾ, ਕੱਲਾ ਵਾ ਕੱਲਾ ਵਾ। ਇੱਕ ਇਹ ਭੇਡ ਚਾਲ ਗਈ ਕੱਲਿਆਂ ਵਾਲੀ, ਉਹ ਲੈ ਕੇ ਹੁਣ ਮੈਂ ਦੱਸ ਕੀ ਕਰਾਂ?
ਸਾਡੇ ਕਿਹੜੇ ਦੋ ਚਾਰ ਹੀ, ਅਸੀਂ ਵੀ ਤੇ ਲਿਆਉਣਾ ਹੀ ਆ ਨਾ ਹੁਣ ਕਿਸੇ ਦਿਨ ਪਾ ਕੇ।
ਉਹ ਮੰਮੀ ਕੋਈ ਗੱਲ ਨਹੀਂ, ਹੋ ਸਕਦਾ ਮੇਰੇ ਨੂੰ ਵੱਧ ਹੀ ਪੈਸੇ ਲਾ ਦੇਣ, ਪਰ ਅਸੀਂ ਕਿਹੜਾ ਕਿ ਕਿਸੇ ਦੇ ਸਿਰ ਤੇ ਬੈਠੇ ਆ। ਮਹਾਰਾਜ ਨੇ ਬਥੇਰਾ ਕੋ ਦਿੱਤਾ ਵਾ, ਕੁੜੀ ਵਿਆਹੁਣੀ ਆ, ਵਿਆਹ ਲਾਂਗੇ, ਕੋਈ ਗੱਲ ਨਹੀਂ।
ਪੁੱਤ ਵਿਆਹ ਤਾਂ ਲਵਾਂਗੇ, ਪਰ ਇਹ ਥੋੜੀ ਵੀ ਹੁਣ ਅਸੀਂ ਉਹਨਾਂ ਬਦਲੇ ਇਹਨਾਂ ਬਦਲੇ ਆਪਣਾ ਘਰ ਨਹੀਂ ਕਰਨਾ, ਪੈਸਾ ਧੇਲਾ ਨਹੀਂ ਸਾਂਭਣਾ, ਸਾਂਭਿਆ ਹੋਊਗਾ ਤਾਂ ਅਸੀਂ ਲਾਵਾਂਗੇ ਚਾਰ ਉੱਤੇ।
ਤੇ ਮੰਮੀ ਅਸੀਂ ਕਿਹੜਾ ਜੂਆ ਖੇਡਣੇ ਆ, ਘਰੇ ਰੱਖੀ ਦੇ ਪੈਸੇ, ਜਿਹੜਾ ਲੋੜ ਆ ਉਹ ਤਾਂ ਖਰਚਣੇ ਹੀ ਹੋਏ।
ਬਾਕੀ ਕਾਕਾ ਛੱਡ, ਉਹ ਵੀ ਚਲਿੱਤਰ ਬੜੇ ਕਰਦਾ ਈ ਓ, ਇਹ ਵੀ ਚਲਿੱਤਰ ਕਰਦੀ ਏ, ਦੋਵੇਂ ਇੱਕੋ ਜਿਹੇ ਟੱਕਰ ਪਏ, ਸਵਾਦ ਦੀ ਕੋਈ ਵੀ ਨਹੀਂ।
ਉਹ ਚੱਲ ਕੋਈ ਨਹੀਂ।
ਅਸੀਂ ਤਾਂ ਆਨੇ ਸਾਡਾ ਮੁੰਡਾ ਸ਼ਦਾਈ, ਉਹ ਤੋਂ ਜ਼ਿਆਦਾ ਸ਼ਦੈਣ ਉਤਰੀ ਚੱਲੀ ਕਿਤੇ ਛਿੱਤਰ ਖਾ ਕੇ ਤੇ ਮੁੜ ਕੇ ਗਿਫਟ ਲੈ ਕੇ ਚੱਲ ਖੁਸ਼ ਹੋ ਜੇ, ਲੱਖ ਲਾਹਨਤ ਜੇ ਤੇ ਗਿਫਟਾਂ ਤੇ।
ਭਾਬੀ, ਗੁਰਮੀਤ ਕਿੱਥੇ ਆ?
ਹਾਂ।
ਮੈਂ ਕਮਰੇ 'ਚ ਲੱਭਦਾ ਆਇਆ, ਉਹ ਗੁਰਮੀਤ ਉੱਥੇ ਲੱਭਣ ਨਹੀਂ ਮੈਨੂੰ, ਕਿਤੇ ਗਈ ਆ ਵਾ?
ਉਹ ਭਰਾਵਾ ਘਰੇ ਹੀ ਆ, ਕੋਠੇ ਗਈ ਆ।
ਅੱਛਾ।
ਹੂੰ, ਕਿਉਂ ਤੂੰ ਕਾ ਲਾਂਭਾ ਦੇਣ ਡਿਆ?
ਉਹ ਕੁਛ ਨਹੀਂ ਭਾਬੀ, ਆ ਮੈਂ ਨਾ ਉਹਦੇ ਵਾਸਤੇ ਗਿਫਟ ਜਿਹਾ ਲੈ ਕੇ ਆਇਆ ਸੀ।
ਕੀ ਲੈ ਕੇ ਆਇਆ ਵਾਂ?
ਉਹ ਕੁਛ ਨਹੀਂ ਭਾਬੀ, ਉਹਦੇ ਵਾਸਤੇ ਸਰਪ੍ਰਾਈਜ਼ ਵਾ।
ਹਾਏ ਹਾਏ ਭਰਾਵਾ, ਕਿਤੇ ਬਰਗਰ ਪੀਜ਼ਾ ਹੀ ਲਿਆਂਦੇ ਹੋਣੇ, ਹੋਰ ਤੂੰ ਕੀ ਲਿਆਂਦਾ ਹੋਣਾ ਵਾ? ਉਹ ਮੈਨੂੰ ਵੀ ਕਿਤੇ ਖਵਾਲ ਦਿਆ ਕਰ, ਕਿ ਉਹਦੇ ਜੋਗੇ ਰੱਖੇ ਆ?
ਉਹ ਨਹੀਂ ਭਾਬੀ, ਬਰਗਰ ਪੀਜ਼ੇ ਲਿਆਂਦੇ ਹੁੰਦੇ ਤੇ ਤੇਰੇ ਤੋਂ ਕਿਤੇ ਬਰਗਰ ਪੀਜ਼ੇ ਚੰਗੇ ਆ ਕਿਤੇ? ਤੇ ਫਿਰ ਕੀ ਹੋਗਾ, ਤੁਹਾਨੂੰ ਮੈਂ ਸਾਰੇ ਤੇ ਬੰਦਾ, ਮੈਂ ਇਕੱਲਾ ਖਾਣ ਵਾਲਾ ਬੰਦਾ ਤੇ ਹੈ ਨਹੀਂ ਆ, ਸਾਰੇ ਟੱਬਰ ਨਾਲ ਹੀ ਬਹਿ ਕੇ ਖਾਣਾ ਨਾ ਜਦੋਂ ਖਾਣਾ ਨਾ ਮੈਂ।
ਕੰਮ ਤੇ ਤੂੰ ਬਰਗਰ ਪੀਜ਼ਿਆਂ ਦਾ ਹੀ ਕਰਦਾ ਵਾ, ਤੇ ਉਹ ਤੂੰ ਲਿਆਂਦਾ ਨਾ ਸਰਪ੍ਰਾਈਜ਼, ਹੋਰ ਤੇਰਾ ਮੈਨੂੰ ਭੁਲੇਖਾ ਤੇਰਾ।
ਉਹ ਨਹੀਂ ਨਹੀਂ ਭਾਬੀ, ਉਹਦੇ ਵਾਸਤੇ ਮੈਂ ਨਾ ਮੈਂ ਸੋਚਿਆ ਚੱਲ ਨਾ, ਮਤਲਬ ਸੌ ਬੰਦੇ ਜਨਾਨੀ ਦੇ ਸੀਕ੍ਰੇਟ ਹੁੰਦੇ, ਮੈਂ ਕਿਹਾ ਚੱਲ ਉਹਨੂੰ ਇੱਕ ਸਰਪ੍ਰਾਈਜ਼ ਦਿੰਦਾ ਵਾ ਲਿਆ ਕੇ।
ਹਾਂ, ਅੱਛਾ ਠੀਕ ਹੈ। ਤੁਹਾਡਾ ਹੀ ਨਹੀਂ, ਤੇਰਾ ਹੀ ਨਹੀਂ ਭਰਾਵਾ ਪਤਾ ਲੱਗਦਾ ਕਿਹੜੇ ਵੇਲੇ ਤੂੰ ਸਰਪ੍ਰਾਈਜ਼ ਦਿੰਦਾ ਤੇ ਕਿਹੜੇ ਵੇਲੇ ਤੂੰ ਛਿੱਤਰੀ ਦਾਲ ਵੰਡਦਾ।
ਆਹੋ।
ਏਦਾਂ ਦੇ ਕੰਮ ਨਾ ਕਰਿਆ ਕਰ।
ਫਿਰ ਕੀ ਹੋ ਗਿਆ ਭਾਬੀ? ਉਹ ਕਹਿੰਦੇ ਹੁੰਦੇ ਨਾ, ਮੰਮੀ ਕਹਿੰਦੀ ਹੁੰਦੀ ਆ ਘੜੇ ਵੱਟੇ ਦਾ ਨਿਆਂ ਨਹੀਂ ਆ, ਤੇ ਅਸੀਂ ਬੰਦਾ ਜਨਾਨੀ ਆ, ਸਾਡਾ ਤਾਂ ਕੋਈ ਨਿਆਂ ਹੀ ਨਹੀਂ ਹੋ ਸਕਦਾ ਫਿਰ।
ਬਿਲਕੁਲ ਨਹੀਂ ਤੇਰਾ ਨਿਆਂ ਹੋ ਸਕਦਾ। ਤੂੰ ਬੰਦਾ ਨਾ ਤੇ ਜੋ ਮਰਜ਼ੀ ਕਰ ਸਕਦਾ ਵਾ, ਪਰ ਇਸ ਤਰ੍ਹਾਂ ਦੇ ਕੰਮ ਨਾ ਕਰਿਆ ਕਰ। ਕੱਲ ਹਜੇ ਉਹ ਵਿਆਹੀ ਆਈ ਆ ਤੇ ਪਰ ਤੂੰ ਕੰਮ ਚੰਗੇ ਨਹੀਂ ਕੀਤੇ ਹੈਗੇ।
ਉਹ ਭਾਬੀ ਮੈਂ ਇਸ ਇਹ
ਚੱਲ ਚੱਲ ਚੱਲ, ਠੀਕ ਆ ਠੀਕ ਆ, ਸਰਪ੍ਰਾਈਜ਼ ਦੇ ਕੋਠੇ ਤੇ ਹੀ ਦੇ ਬਸ।
ਕੋਈ ਨਹੀਂ, ਮੈਂ ਸਰਪ੍ਰਾਈਜ਼ ਦੇਣਾ ਜਾ ਕੇ।
ਹਾਂ,
ਇਸ ਗੱਲ ਦਾ ਮੈਂ ਉਹਦੇ ਕੋਲ ਮਾਫੀ ਮੰਗ ਲਈ ਆ, ਟੈਨਸ਼ਨ ਨਾ ਲੈ ਤੂੰ।
ਠੀਕ ਹੈ ਠੀਕ ਆ।
ਇਹ ਕੋਠੇ ਤੇ ਕੀ ਲੈਣ ਗਈ ਹੈ ਦੱਸ ਮੈਨੂੰ ਪਹਿਲਾਂ ਹੈ? ਇਹਨੂੰ ਮਨਾ ਕੀਤਾ ਸੀ ਵੀ ਬਾਹਰ ਨਹੀਂ ਜਾਣਾ।